ਹਾਂਜੀ, ਅੱਜ ਬਣਾ ਰਹੇ ਹਾਂ ਆਪਾਂ ਲੰਗਰ ਵਾਲੀ ਦਾਲ, ਜਿਹੜੀ ਭੰਡਾਰੇ ਦੇ ਵਿੱਚ ਬਣਦੀ ਆ। ਤੇ ਇਹਦੇ ਵਾਸਤੇ ਇੱਕ ਕੜਛੀ ਲਈ ਆ ਆਪਾਂ ਹਰੀ ਮੂੰਗੀ ਸਾਬਤ, ਇੱਕ ਕੜਛੀ ਲਈ ਆ ਪੀਲੇ ਛੋਲਿਆਂ ਦੀ ਦਾਲ, ਅੱਧੀ ਕੁ ਕੜਛੀ ਲਈ ਆ ਮਸਰੀ ਦੀ ਦਾਲ, ਅੱਧੀ ਕੁ ਪੌਣੀ ਕੁ ਕੜਛੀ ਲਈ ਆ ਰਾਜਮਾ ਜਿਹੜੇ ਬਰਾਊਨ ਜਿਹੇ ਕਲਰ ਦੇ ਹੁੰਦੇ ਨੇ, ਤੇ ਇੱਕ ਰਾਜਮਾ ਹੁੰਦੇ ਨੇ ਬਰੀਕ, ਇਹਨਾਂ ਨਾਲੋਂ ਛੋਟੇ ਹੁੰਦੇ ਨੇਗੇ। ਆਹ ਦੇਖੋ, ਇੱਕ ਕੜਛੀ ਉਹਨਾਂ ਦੀ ਲਈ ਆ ਰਾਜਮਾਹਾਂ ਦੀ, ਤੇ ਇੱਕ ਕੜਛੀ ਲਈ ਆ ਮੈਂ ਕਾਲੇ ਛੋਲਿਆਂ ਦੀ। ਜਿਹੜੇ ਆਹ ਲਾਲ ਜਿਹੇ ਰੰਗ ਦੇ ਨੇ ਰਾਜਮਾ ਤੇ ਆਹ ਬਰਾਊਨ ਜਿਹੇ, ਇਹ ਇਹਨਾਂ ਨੂੰ ਆਪਾਂ ਕਰ ਲੈਣਾ ਬੋਆਇਲ, ਇਹਨਾਂ ਨੂੰ ਉਬਾਲ ਲੈਣਾ ਗਾ, ਜਾਣੀ ਦੀ ਪੰਜਾਹ ਕੁ ਪਰਸੈਂਟ ਉਬਾਲਣਾ, ਬਹੁਤਾ ਨਹੀਂ। ਬਾਕੀ ਦਾਲਾਂ ਨੂੰ ਧੋ ਕੇ ਹਾਂਡੀ ਦੇ ਵਿੱਚ ਪਾਉਣੇ ਆ, ਇਹਨਾਂ ਨੂੰ ਉਬਾਲ ਕੇ ਤੇ ਆ ਬਾਕੀ ਜਿਹੜੀਆਂ ਦਾਲਾਂ ਨੇ ਇਹਨਾਂ ਨੂੰ ਧੋ ਕੇ ਮਿੱਟੀ ਦੀ ਹਾਂਡੀ ਦੇ ਵਿੱਚ ਪਾਉਣੇ ਆ ਆਪਾਂ। ਹਾਂਜੀ, ਪਾਣੀ ਆ ਜਿਹੜਾ ਪੂਰਾ ਉਬਲਦਾ, ਜਿਹੜੀਆਂ ਦਾਲਾਂ ਸੀ ਆਪਾਂ ਚੰਗੀ ਤਰ੍ਹਾਂ ਧੋ ਲੀਆਂ ਤੇ ਇਹਦੇ ਵਿੱਚ ਪਾਤੀਆਂ। ਜਿਹੜੀ ਉਬਾਲਣੀ ਸੀ ਉਹ ਵੀ ਉਬਾਲ ਲਈ, ਇਹਦੇ ਵਿੱਚ ਪਾਤੀ। ਹੁਣ ਇਹਦੇ ਵਿੱਚ ਪਾਉਣੇ ਆਪਾਂ ਲੂਣ ਮਿਰਚ। ਹਾਂਜੀ, ਦਾਲ ਆ ਜਿਹੜੀ ਆਪਣੀ ਉਬਲਦੀ ਆ, ਇਹਦੇ ਵਿੱਚ ਵੀਹ ਕੁ ਤੁਰੀਆਂ ਲਸਣ ਦੀਆਂ ਛਿੱਲ ਕੇ ਆਪਾਂ, ਕੱਟਿਆ ਨਹੀਂ ਹੈਗਾ, ਸਾਬਤ ਹੀ ਪਾ ਦਿੱਤਾ। ਤੇ ਆਹ ਪਾਤਾ ਆਪਾਂ ਲੂਣ ਮਿਰਚ ਤੇ ਹਲਦੀ, ਇੱਕ ਚਮਚਾ ਲੂਣ ਦਾ, ਅੱਧਾ ਕੁ ਹਲਦੀ ਦਾ, ਚਮਚਾ ਕੁ ਮਿਰਚਾਂ ਦਾ। ਹੁਣ ਬਸ ਇਹਨੂੰ ਰਿੱਝਣ ਦਿਓ। ਹਾਂਜੀ, ਦੋ ਘੰਟਿਆਂ ਦਾ ਸਮਾਂ ਹੋ ਗਿਆ। ਦਾਲ ਆਪਣੀ ਆਪਾਂ ਦੇਖਦੇ ਆਂਗੇ, ਹੁਣ ਤਾਂ ਤਕਰੀਬਨ ਪੱਕ ਚੁੱਕੀ ਆ, ਬਣ ਚੁੱਕੀ ਆ। ਹਾਂਜੀ, ਦਾਲ ਆ ਜਿਹੜੀ ਪੂਰੀ ਤਰ੍ਹਾਂ ਬਣ ਚੁੱਕੀ ਆ। ਹੁਣ ਇਹਨੂੰ ਲਗਾਉਨੇ ਆ ਆਪਾਂ ਤੜਕਾ। ਵਿੱਚ ਬਣ ਕੇ ਤਿਆਰ ਹੋ ਚੁੱਕੀ ਆ। ਹੁਣ ਉਹਨੂੰ ਲਗਾ ਰਹੇ ਹਾਂ ਆਪਾਂ ਤੜਕਾ। ਕੜਾਹੀ ਰੱਖ ਕੇ ਗੈਸ ਦੇ ਉੱਪਰ, ਗੈਸ ਕਰ ਲਿਆ ਔਨ, ਵਿੱਚ ਕੜਛੀ ਪਾ ਲਿਆ ਤੇਲ। ਤੇਲ ਹੋ ਗਿਆ ਬਿਲਕੁਲ ਗਰਮ। ਹੁਣ ਇਹਦੇ ਵਿੱਚ ਪਾ ਰਹੇ ਹਾਂ ਆਪਾਂ ਲਸਣ। ਹਾਂਜੀ, ਇਹਦੇ ਵਿੱਚ ਪਾਤਾ ਆਪਾਂ ਬਰੀਕ ਬਰੀਕ ਕੱਟਿਆ ਹੋਇਆ ਲਸਣ। ਬਹੁਤਾ ਨਹੀਂ ਇਹਨੂੰ ਭੁੰਨਣਾ। ਹੁਣ ਪਾ ਦਿੰਨੇ ਆਪਾਂ ਪਿਆਜ਼। ਹਾਂਜੀ, ਲਸਣ ਵੀ ਪਾਤਾ ਤੇ ਹੁਣ ਵਿੱਚ ਪਾਤਾ ਇਹਦੇ ਪਿਆਜ਼। ਹੁਣ ਇਹਨੂੰ ਹਿਲਾਈ ਜਾਣਾ। ਹਾਂਜੀ, ਪਿਆਜ਼ ਤੇ ਲਸਣ ਆ ਜਿਹੜਾ ਆਪਣਾ ਪੰਜਾਹ ਕੁ ਪਰਸੈਂਟ ਆ ਜਿਹੜਾ ਭੁੱਜ ਚੁੱਕਿਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਕੱਟਿਆ ਹੋਇਆ ਬਰੀਕ ਬਰੀਕ ਅਦਰਕ।
ਦੇਖੋ, ਮਸਾ ਤੜਕਾ ਭੁੱਜ ਰਿਹਾ, ਉਨੀ ਦੇਰ ਆਪਾਂ ਇਹਦੇ ਵਿੱਚ ਪਾਉਣ ਵਾਲੇ ਮਸਾਲੇ ਕੱਢ ਲੈਂਦੇ ਹਾਂ। ਹਾਂਜੀ, ਤੜਕਾ ਹੋ ਗਿਆ ਆਪਣਾ ਭੁੱਜ ਕੇ ਬਰਾਊਨ। ਹੁਣ ਇਹਦੇ ਵਿੱਚ ਪਾ ਦੇਣੇ ਆ ਆਪਾਂ ਦੋ ਤਿੰਨ ਚੁਟਕੀਆਂ ਹਿੰਗ ਦੀਆਂ, ਪਾ ਦਿੱਤੀ। ਹਾਂਜੀ, ਹਿੰਗ ਪਾਉਣ ਤੋਂ ਪਿੱਛੋਂ ਆਹ ਪਾਉਣੇ ਆ ਇਹਦੇ ਵਿੱਚ ਆਪਾਂ ਮਸਾਲੇ। ਮਸਾਲਿਆਂ ਦੇ ਵਿੱਚ ਅੱਧਾ ਕੁ ਚਮਚਾ ਮੈਂ ਲਈ ਆ ਕਾਲੀ ਮਿਰਚ, ਅੱਧਾ ਚਮਚਾ ਲਿਆ ਮੈਂ ਨਮਕ ਦਾ, ਕਿਉਂਕਿ ਪਹਿਲਾਂ ਜਦੋਂ ਦਾਲ ਬਣਨੀ ਰੱਖੀ ਸੀ ਨਮਕ, ਮਿਰਚ ਤੇ ਹਲਦੀ ਉਹਦੇ ਵਿੱਚ ਪਾਈ ਹੋਈ ਆ। ਇੱਕ ਚਮਚਾ ਲਿਆ ਮੈਂ ਜੀਰਾ ਪਾਊਡਰ, ਇੱਕ ਚਮਚਾ ਲਿਆ ਮੈਂ ਧਨੀਆ ਪਾਊਡਰ, ਪੌਣਾ ਕੁ ਚਮਚਾ ਲਿਆ ਮੈਂ ਜਿਹੜਾ ਆਪਣਾ ਘਰੇ ਤਿਆਰ ਕੀਤਾ ਹੋਇਆ ਮਸਾਲਾ ਉਹਦਾ। ਹਾਂਜੀ, ਮਸਾਲਾ ਪਾਉਣ ਪਿੱਛੋਂ ਚੰਗੀ ਤਰ੍ਹਾਂ ਲੱਗ ਗਿਆ ਸੇਕ। ਹੁਣ ਦੋ ਕੱਟੇ ਸੀ ਆਪਾਂ ਟਮਾਟਰ ਤੇ ਚਾਰ ਕੱਟੀਆਂ ਸੀ ਬਰੀਕ ਬਰੀਕ ਹਰੀਆਂ ਮਿਰਚਾਂ, ਉਹ ਪਾਤੀਆਂ। ਮਿਰਚਾਂ ਇਹ ਮੈਂ ਤਾਂ ਚਾਰ ਪਾਤੀਆਂ, ਕੋਈ ਬਹੁਤੀਆਂ ਕੌੜੀਆਂ ਨਹੀਂ ਹੈਗੀਆਂ, ਨਹੀਂ ਤਾਂ ਮਿਰਚ ਬਹੁਤੀ ਹੋ ਜਾਂਦੀ, ਕਿਉਂਕਿ ਇੱਕ ਚਮਚਾ ਮਿਰਚ ਲਾਲ ਪਾਈ ਹੋਈ ਹੈ ਤੇ ਅੱਧਾ ਚਮਚਾ ਕਾਲੀ ਦਾ ਪਾਤਾ। ਇਹ ਮਿਰਚ ਕੋਈ ਬਹੁਤੀ ਕੌੜੀ ਨਹੀਂ, ਤਾਂ ਕਰਕੇ ਮੈਂ ਪਾਤੀ। ਚੰਗੀ ਤਰ੍ਹਾਂ ਹੁਣ ਇਹਨੂੰ ਆਪਾਂ ਭੁੰਨ ਲੈਣਾ। ਹਾਂਜੀ, ਹੋ ਗਏ ਦੋ ਤਿੰਨ ਮਿੰਟ, ਦੇਖਦੇ ਆਂ ਵੀ ਤੜਕਾ ਆਪਣਾ ਜਿਹੜਾ ਬਿਲਕੁਲ ਭੁੱਜ ਚੁੱਕਿਆ, ਘਿਓ ਛੱਡ ਚੁੱਕਿਆ। ਤੇ ਹੁਣ ਇਹਦੇ ਵਿੱਚ ਪਾ ਦਿੰਨੇ ਆ ਆਪਾਂ ਦਾਲ। ਹਾਂਜੀ, ਸਾਰੀ ਦਾਲ ਆ ਜਿਹੜੀ ਮੈਂ ਇਹਦੇ ਵਿੱਚ ਪਾ ਦਿੱਤੀ ਆ ਕੜਾਹੀ ਦੇ ਵਿੱਚ। ਤੇ ਹੁਣ ਕ੍ਰਸ਼ ਕੀਤੀ ਹੋਈ ਮੇਥੀ ਪਾਉਣੇ ਆ ਆਪਾਂ, ਕਿਉਂਕਿ ਮੇਰੇ ਕੋਲੇ ਅੱਜ ਧਨੀਆ ਨਹੀਂ ਹੈਗਾ। ਗੈਸ ਕਰਤਾ ਆਪਾਂ ਬੰਦ। ਦਾਲ ਬਿਲਕੁਲ ਬਣ ਚੁੱਕੀ ਆ। ਹੁਣ ਕਰਦੇ ਆ ਆਪਾਂ ਸਰਵ। ਹਾਂਜੀ, ਦਾਲ ਖਾਣ ਲਈ ਬਣ ਚੁੱਕੀ ਆ। ਅੱਜ ਮੈਂ ਨਹੀਂ ਬੋਲੂੰਗੀ, ਤੁਸੀਂ ਦੱਸਣਾ ਕਿ ਕਿਹੋ ਜਿਹੀ ਬਣੀ ਆ। ਹਾਂਜੀ, ਦਾਲ ਆਪਣੀ ਬਣ ਕੇ ਹੋ ਗਈ ਤਿਆਰ ਤੇ ਰੋਟੀ ਅਜੇ ਬਣਾਉਣੀ ਆ। ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰੀ ਜਿਹੜੀ ਲੰਗਰ ਵਾਲੀ ਦਾਲ ਆ ਕਿਹੋ ਜਿਹੀ ਲੱਗੀ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।